ਸਮਾਜ ਸੇਵੀ ਸੰਸਥਾ ਇਨਸਾਨੀਅਤ ਪਹਿਲਾਂ ਦੇ ਮੁਖੀ ਅਤੇ ਭਾਰਤੀ ਜਨਤਾ ਪਾਰਟੀ Punjab ਦੇ ਜ਼ਿਲ੍ਹਾ ਪ੍ਰਧਾਨ ਅਜੈਵੀਰ ਸਿੰਘ ਲਾਲਪੁਰਾ ਨੇ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋਮਾਜਰਾ ਵਾਲਿਆਂ ਦੀ ਯਾਦ ਵਿੱਚ ਲਗਾਏ ਗਏ ਅੱਖਾਂ ਦੇ ਜਾਂਚ ਕੈਂਪ ਦੌਰਾਨ ਪੰਜ ਲੱਖ ਰੁਪਏ ਦੀ ਆਧੁਨਿਕ ਅੱਖਾਂ ਦੀ ਜਾਂਚ Machine ਲੋਕਾਂ ਨੂੰ ਸਮਰਪਿਤ ਕੀਤੀ। ਇਹ Machine ਮੋਤੀਆਬਿੰਦ ਅਤੇ ਅੱਖਾਂ ਦੀ ਜਾਂਚ ਲਈ ਅਤਿ ਆਧੁਨਿਕ ਸਹੂਲਤਾਂ ਪ੍ਰਦਾਨ ਕਰੇਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਰਨੇਕ ਸਿੰਘ ਕਲਾਰਾ ਨੇ ਦੱਸਿਆ ਕਿ ਇਸ ਮੌਕੇ ਲਗਾਏ ਗਏ ਮੈਡੀਕਲ ਕੈਂਪ ਅਤੇ ਅੱਖਾਂ ਦੇ ਚੈੱਕਅਪ ਕੈਂਪ ਵਿੱਚ ਪੰਜ ਸੌ ਤੋਂ ਵੱਧ ਲੋਕਾਂ ਦੀ ਜਾਂਚ ਕੀਤੀ ਗਈ ਅਤੇ ਲੋੜਵੰਦਾਂ ਨੂੰ ਮੁਫਤ ਦਵਾਈਆਂ ਅਤੇ ਐਨਕਾਂ ਵੰਡੀਆਂ ਗਈਆਂ।
ਇਹ ਅੱਜ ਬਹੁਤ ਹੀ ਭਾਗਾਂ ਵਾਲੇ ਆ। ਪਹਿਲਾਂ ਇਨਸਾਨੀਅਤ ਸੰਸਥਾ, ਜੋ ਕਿ ਅੱਜ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋਂ ਮਾਜਰੇ ਵਾਲਿਆਂ ਦੀ ਜਿਹੜੀ ਕਿ ਸਤਾਈਵੀਂ ਨਿੱਘੀ ਅਤੇ ਮਿੱਠੀ ਜਾਤ ਬਰਸੀ ਸਾਲਾਨਾ ਸਤ ਕਰਤਾਰ ਗੁਰਦੁਆਰਾ ਸਾਹਿਬ ਪਿੰਡ ਕਲਾਰਾ ਵਿਖੇ ਮਨਾਈ ਗਈ ਹੈ, ਉਹਦੇ ਵਿੱਚ ਪਹਿਲਾਂ ਇਨਸਾਨੀਅਤ ਸੰਸਥਾ ਨੂੰ ਸੇਵਾ ਦਾ ਮੌਕਾ ਮਿਲਿਆ, ਜਿਨ੍ਹਾਂ ਦੇ ਕਿ ਅੱਜ ਅੱਖਾਂ ਦਾ ਕੈਂਪ ਲਗਾਇਆ ਗਿਆ। ਅੱਖਾਂ ਦਾ ਕੈਂਪ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਭਾਰਤ ਸਰਕਾਰ, ਉਹਨਾਂ ਦੇ ਫਰਜ਼ੰਦ ਮੇਰੇ ਛੋਟੇ ਵੀਰ ਸਰਦਾਰ ਅਜੇਵੀਰ ਸਿੰਘ ਜੀ ਲਾਲਪੁਰਾ, ਜਿਹੜਾ ਕਿ ਪਹਿਲਾਂ ਇਨਸਾਨੀ ਸੰਸਥਾ ਦੇ ਸੰਸਥਾਪਕ ਨੇ, ਚੇਅਰਮੈਨ ਨੇ, ਉਹ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਤਾਂ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਕਿ ਮੈਨੂੰ ਮੇਰੀ ਨਿਮਾਣੀ ਜਿਹੀ ਬੇਨਤੀ ਮੰਨਦੇ ਹੋਏ ਸਾਡੇ ਪਿੰਡ ਦੇ ਵਿੱਚ ਅੱਖਾਂ ਦਾ ਕੈਂਪ ਲਵਾਇਆ। ਕੈਂਪ ਦੇ ਵਿੱਚ ਫ੍ਰੀ ਦਵਾਈਆਂ, ਫ੍ਰੀ ਐਨਕਾਂ, ਸਾਰੇ ਟੈਸਟ ਅੱਖਾਂ ਦੇ ਰਿਲੇਟਡ ਕੀਤੇ ਜਾਂਦੇ ਆ, ਜਿਨ੍ਹਾਂ ਦੇ ਕਿ ਕੋਈ ਗਰੀਬ ਪਰਿਵਾਰ ਹੈ, ਕਿਸੇ ਵੀ ਕਿਸਮ ਦਾ ਇਲਾਜ ਕਰਾਉਣਾ ਪਿਆ, ਉਹ ਸਾਡੀ ਸੰਸਥਾ ਉਹ ਵੀ ਫ੍ਰੀ ਕਰਾਉਂਦੀ ਹੈ।
ਜਿਹੜੇ ਭੈਰੋ ਮਾਜਰੇ ਵਾਲੇ ਨੇ ਜੀ, ਉਹਨਾਂ ਦੀ ਸਤਾਈਵੀਂ ਬਰਸੀ ਦੇ ਦੇ ਮੌਕੇ ਅਸੀਂ ਆਪਣੀ ਸੰਸਥਾ ਇਨਸਾਨੀਅਤ ਪਹਿਲੋਂ ਵੱਲੋਂ ਜਿਹੜਾ ਹੈਗਾ ਜੀ ਇੱਥੇ ਭੈਰੋ ਮਾਜਰੇ ਦੇ ਵਿੱਚ ਕੈਂਪ ਲਾਇਆ ਜੀ। ਕਲਾਰਾ ਕਲਾਰਾਂ ਦੇ ਵਿੱਚ ਅਸੀਂ ਕੈਂਪ ਲਾਇਆ ਹੈਗਾ ਜੀ। ਇੱਥੇ ਮਰੀਜ਼ਾਂ ਦਾ ਫ੍ਰੀ ਇਲਾਜ ਜਿਹੜਾ ਚੈੱਕਅਪ ਹੋ ਰਿਹਾ ਜੀ ਔਰ ਆਈਸਾਈਟ ਚੈੱਕਅਪ ਹੋ ਰਹੀ ਹੈ, ਔਰ ਜਿਨ੍ਹਾਂ ਨੂੰ ਲੋੜ ਹੈ ਐਨਕਾਂ ਦੀ, ਉਹਨਾਂ ਨੂੰ ਅਸੀਂ ਐਨਕਾਂ ਵੀ ਦੇ ਰਹੇ ਹਾਂ। ਪਲੱਸ ਜਿਹੜੇ ਮਰੀਜ਼ਾਂ ਦਾ ਗਲੂਕੋਮਾ ਡਿਟੈਕਟ ਹੋਏਗਾ, ਜੇ ਉਹਨਾਂ ਨੂੰ ਆਪਰੇਸ਼ਨ ਦੀ ਲੋੜ ਪਈ ਤੇ ਅਸੀਂ ਆਪਣੀ ਸੰਸਥਾ ਵੱਲੋਂ ਉਹਨਾਂ ਦੇ ਆਪਰੇਸ਼ਨ ਦੀ ਵੀ ਅਸਿਸਟੈਂਸ ਕਰਾਂਗੇ। ਸੋ ਅਸੀਂ ਤਾਂ ਗੁਰੂ ਦੇ ਸਿੱਖ ਹਾਂ, ਗੁਰੂ ਦੇ ਦਿੱਤੇ ਹੁਕਮ ਅਨੁਸਾਰ ਇਨਸਾਨੀਅਤ ਦੀ ਸੇਵਾ ਜਿਹੜੀ ਹੈ ਜੀ ਕਰ ਰਹੇ ਹਾਂ। ਸੋ ਮੈਂ ਬੜਾ ਆਪਣੇ ਆਪ ਨੂੰ ਭਾਗਾਂ ਵਾਲਾ ਮਹਿਸੂਸ ਕਰਦਾ ਕਿ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੈਨੂੰ ਜਿਹੜਾ ਹੈਗਾ ਸੰਗਤਾਂ ਦੇ ਸੇਵਾ ਕਰਨ ਦਾ ਮੌਕਾ ਮਿਲਿਆ।
ਸਰ, ਹੋਰ ਕੀ ਕੀ ਉਪਰਾਲੇ ਕਰ ਰਹੇ ਹੋ?
ਇਹ ਸਾਡੀ ਸੰਸਥਾ ਜਿਹੜੀ ਇਨਸਾਨੀਅਤ ਪਹਿਲੋਂ ਜੀ, ਉਹ ਤਾਂ ਜਿਹੜਾ ਹੈਗਾ ਗਰੀਬ ਬੇਟੀਆਂ, ਲੋੜਵੰਦ ਬੇਟੀਆਂ ਜਿਹੜੀਆਂ ਪੜ੍ਹਨੀਆਂ ਚਾਹੁੰਦੀਆਂ ਨੇ, ਉਹਨਾਂ ਨੂੰ ਸਾਈਕਲ ਵੀ ਡਿਸਟ੍ਰੀਬਿਊਟ ਕਰਦੇ ਆ। ਸਕੂਲ ਦੇ ਵਿੱਚ ਜਿਹੜੇ ਬੱਚੇ ਨੇ, ਉਹਨਾਂ ਨੂੰ ਸਕੂਲ ਬੈਗਸ ਵੀ ਡਿਸਟ੍ਰੀਬਿਊਟ ਹੁੰਦੇ। ਸਾਡੇ ਰੈਗੂਲਰ ਕੈਂਪ ਜਿਹੜੇ ਆ, ਉਹ ਹਰ ਥਾਂ ਦੇ ਉੱਤੇ ਲੱਗ ਰਹੇ ਹੈਗੇ ਆ, ਜਿਨ੍ਹਾਂ ਵਿੱਚ ਅਸੀਂ ਕੰਪਲੀਟ ਮੈਡੀਕਲ ਚੈੱਕਅਪ ਦਿੰਨੇ ਆ, ਮੈਡੀਸਨ ਫ੍ਰੀ ਦਿੰਨੇ ਆ। ਸੋ ਇਸ ਤਰ੍ਹਾਂ ਦੇ ਕਈ ਉਪਰਾਲੇ ਨੇ ਜੀ ਜਿਹੜੇ ਸਮਾਜ ਸੇਵਾ ਦੇ ਨੇ, ਜਿਹੜੀ ਸਾਡੀ ਸੰਸਥਾ ਇਨਸਾਨੀਅਤ ਪਹਿਲੋਂ ਜਿਹੜੀ ਹੈਗੀ ਹੈ ਸਮੇਂ-ਸਮੇਂ ਤੇ ਜਿਹੜਾ ਹੈਗਾ ਆ ਕਰਦੀ ਰਹਿੰਦੀ ਹੈ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਉਸ ਪ੍ਰਮਾਤਮਾ ਦਾ ਕਿ ਉਸਨੇ ਇਸ ਸੰਸਥਾ ਨੂੰ ਵੀ ਇੰਨਾ ਵੱਡਾ ਜਿਹੜਾ ਬਲ ਬਖਸ਼ਿਆ ਕਿ ਅਸੀਂ ਪਿਛਲੇ ਮਹੀਨੇ ਇੱਕ ਬੱਸ ਜਿਹੜੀ ਹੈ, ਲੇਟੈਸਟ ਬੱਸ ਜਿਹੜੀ ਅਸੀਂ ਤਿਆਰ ਕਰਾ ਕੇ ਵਰਲਡ ਕੈਂਸਰ ਕੇਅਰ ਨੂੰ ਦਿੱਤੀ ਹੈ, ਉਹ ਵੀ ਬੱਸ ਦੇ ਵਿੱਚ ਅੱਖਾਂ ਦਾ ਪੂਰਨ ਇਲਾਜ ਜਿਹੜਾ ਹੁੰਦਾ ਹੈਗਾ। ਸੋ ਇਸ ਤਰ੍ਹਾਂ ਦੇ ਕਾਰਜ ਸੰਸਥਾ ਦੇ ਕਰਦੇ ਰਹਿੰਦੀ ਹੈ। ਮੈਂ ਧੰਨਵਾਦ ਕਰਦਾ ਸੰਗਤਾਂ ਦਾ ਜਿਹੜਾ ਕਿ ਸਾਡੀ ਸੰਸਥਾ ਨੂੰ ਇੰਨਾ ਪਿਆਰ ਦਿੰਦੀ ਆ, ਮੁਹੱਬਤ ਦਿੰਦੀ ਆ ਔਰ ਦੁਆ ਕਰਦੀਆਂ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਸ ਮੌਕੇ Machine ਦਾ ਉਦਘਾਟਨ ਅਜੈਵੀਰ ਸਿੰਘ ਲਾਲਪੁਰਾ ਨੇ ਕੀਤਾ। ਉਹਨਾਂ ਕਿਹਾ ਕਿ ਇਹ ਸੇਵਾ ਉਹਨਾਂ ਵੱਲੋਂ ਆਪਣੀ ਕਿਰਤ ਕਮਾਈ ਨਾਲ ਕੀਤੀ ਜਾ ਰਹੀ ਹੈ ਅਤੇ ਸਮਾਜ ਦੀ ਭਲਾਈ ਲਈ ਉਹਨਾਂ ਦੇ ਯਤਨ ਜਾਰੀ ਰਹਿਣਗੇ। ਲਾਲਪੁਰਾ ਪਰਿਵਾਰ ਨੇ ਹਮੇਸ਼ਾ ਸਮਾਜ ਸੇਵਾ ਨੂੰ ਤਰਜੀਹ ਦਿੱਤੀ ਹੈ। ਪਹਿਲਾਂ ਅਜੈਵੀਰ ਸਿੰਘ ਲਾਲਪੁਰਾ ਡੇਢ ਕਰੋੜ ਰੁਪਏ ਦੀ ਮੋਬਾਈਲ ਅੱਖਾਂ ਦੀ ਜਾਂਚ ਵਾਲੀ ਬੱਸ ਸਮਰਪਿਤ ਕਰ ਚੁੱਕੇ ਹਨ। Jagbani ਟੀਵੀ ਲਈ Morinda ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।